ਰਾਮ ਤੀਰਥ ਰੋਡ ਨੇੜੇ ਬੁਨਿਆਦੀ ਸਹੂਲਤਾਂ ਤੋਂ ਵਾਂਝੀ ਸਨੀ ਇਨਕਲੇਵ ਦੇ ਵਿੱਚ ਸੜਕਾਂ ਬਹੁਤ ਟੁੱਟੀਆਂ ਹੋਈਆਂ ਹਨ। ਇੱਥੋਂ ਦੇ ਵਸਨੀਕਾਂ ਨੇ ਦੱਸਿਆ ਕਿ ਸੜਕਾਂ ਇੰਨੀਆਂ ਜ਼ਿਆਦਾ ਖਰਾਬ ਹਨ ਕਿ ਜਦੋਂ ਉਹ ਘਰੋਂ ਨਿਕਲਦੇ ਹਨ ਤਾਂ ਉਹਨਾਂ ਦੇ ਪੈਰ ਗੰਦਗੀ ਨਾਲ ਭਰ ਜਾਂਦੇ ਹਨ ਅਤੇ ਉਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਹਨਾਂ ਸੜਕਾਂ ਨੂੰ ਬਣਾਇਆ ਜਾਵੇ, ਜਿਸ ਨਾਲ ਇਸ ਕਲੋਨੀ ਦੇ ਲੋਕਾਂ ਨੂੰ ਚਿੱਕੜ, ਘੱਟਾ ਮਿੱਟੀ ਅਤੇ ਟੋਇਆਂ ਤੋਂ ਨਿਜਾਤ ਮਿਲ ਸਕੇ।
ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਹਨ, ਉਹਨਾਂ ਮੁਸ਼ਕਲਾਂ ਨੂੰ ਹੱਲ ਕਰਵਾਉਣ ਲਈ ਉਹਨਾਂ ਦੀ ਕਵਰੇਜ ਕਰਕੇ ਤੇ ਅਸੀਂ ਇਹ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਇਹ ਜਿਹੜੀਆਂ ਮੁਸ਼ਕਲਾਂ ਹਨ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਿਤੇ ਨਾ ਕਿਤੇ ਅਸੀਂ ਵੀ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਸਿਟੀ ਨੂੰ ਜਿਹੜਾ ਸਰਕਾਰ ਸਮਾਰਟ ਸਿਟੀ ਬਣਾਉਣ ਜਾ ਰਹੀ ਹੈ, ਤੇ ਸਮਾਰਟ ਸਿਟੀ ਬਣਾਉਣ ਲਈ ਕੀ ਕੀ ਚਾਹੀਦਾ ਹੈ, ਕੀ ਕੀ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਸੜਕਾਂ ਚੰਗੀਆਂ ਹੋਣੀਆਂ ਚਾਹੀਦੀਆਂ ਹਨ, ਕੀ ਕੀ ਹੋਣਾ, ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਵਸਨੀਕਾਂ ਨਾਲ।
ਹਾਂਜੀ, ਮੇਰਾ ਨਾਂ ਹਰਵਿੰਦਰ ਕੌਰ ਆ ਤੇ ਮੇਰਾ ਘਰ ਆ ਸਾਹਮਣੇ ਹੀ ਆ, ਤੇ ਮੈਂ ਕਹਿੰਦੀ ਆ ਕਿ ਸਾਨੂੰ ਇੰਨੀ ਤੰਗੀ ਆ ਨਾ, ਕੋਈ ਹਿਸਾਬ ਹੀ ਨਹੀਂ।
ਹਾਂਜੀ,
ਅਸੀਂ ਪਹੁੰਚੇ ਚੁੱਕ ਚੁੱਕ ਕੇ ਵਿੱਚੋਂ ਦੀ ਲੰਘ ਕੇ ਜਾਂਦੇ ਆ ਤੇ ਕੋਈ ਸਾਡੀ ਸਾਰ ਲੈਣ ਨਹੀਂ ਆ ਰਿਹਾ ਤੇ ਕੋਈ ਵੀ ਨਹੀਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੇ ਕੋਲ ਆ ਜਾਂਦੇ ਆ ਤੇ ਹੁਣ ਸਾਡੀ ਕੋਈ ਮੁਸ਼ਕਲ ਦਾ ਹੱਲ ਨਹੀਂ ਕੋਈ ਕਰ ਰਿਹਾ।
ਇਹ ਕਿੰਨੇ ਚਿਰ ਤੋਂ ਤੁਹਾਨੂੰ ਮੁਸ਼ਕਲ ਆ ਰਹੀ ਹੈ ਇੱਥੇ ਯਾਰ ਸੜਕਾਂ ਦੀ?
ਸਾਨੂੰ ਜੂਨ ਜੁਲਾਈ ਦੀ ਸਾਡੀ ਸੜਕ ਚੰਗੀ ਭਲੀ ਪੁੱਟੀ ਗਈ ਆ ਤੇ ਹੁਣ ਹੁਣ ਕੋਈ ਸਾਰ ਲੈਣ ਨਹੀਂ ਆ ਰਿਹਾ ਸਾਡੀ ਸੜਕ ਦੀ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਅਸੀਂ ਤੇ ਇਹੀ ਕਹਿੰਦੇ ਆ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਸਾਡੀ ਸੜਕ ਬਣ ਜੇ ਤੇ ਅਸੀਂ ਬੜੇ ਖੁਸ਼ ਹਾਂ।
ਕੀ ਨਾਂ ਤੁਹਾਡਾ?
ਗੁਰਦੁ ਮੇਰਾ ਨਾਂ ਹਰਵਿੰਦਰ ਕੌਰ ਹੈ। ਗੁਰਦੁਆਰਾ ਸਾਹਿਬ ਮੈਂ ਡੇਲੀ ਦੋ ਟਾਈਮ ਜਾਂਦੀ ਹਾਂ, ਇਸ ਤਰ੍ਹਾਂ ਹੀ ਜਾਂਦੀ ਹਾਂ, ਚੱਪਲਾਂ ਨਾਲ ਕਦੀ ਨੰਗੀ ਪੈਰੀ ਵੀ ਜਾਂਦੀ ਹਾਂ, ਕਿਉਂਕਿ ਲੰਘਿਆ ਨਹੀਂ ਜਾ ਰਿਹਾ। ਤੁਸੀਂ ਦੇਖ ਹੀ ਰਹੇ ਜੋ ਸਾਰਾ ਹਾਲ।
ਇਹ ਸਨ ਭੈਣ ਜੀ ਹਰਵਿੰਦਰ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਜਦੋਂ ਵੀ ਡੇਲੀ ਗੁਰਦੁਆਰਾ ਸਾਹਿਬ ਸਵੇਰੇ ਜਾਂਦੇ ਹਨ ਤੇ ਇੱਥੋਂ ਚਿੱਕੜ ਦੇ ਵਿੱਚੋਂ ਲੰਘ ਕੇ ਜਾਂਦੇ ਹਨ, ਜਿਸ ਨਾਲ ਉਹਨਾਂ ਦਾ ਬਹੁਤ ਮਤਲਬ ਪੈਰ ਵੀ ਲਿਬੜ ਜਾਂਦੇ ਹਨ ਤੇ ਹੋਰ ਵੀ ਬਹੁਤ ਮੁਸ਼ਕਲਾਂ ਹਨ।
ਕਈ ਵਾਰ ਡਿੱਗ ਵੀ ਪਈਦਾ ਹੈ।
ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਸੜਕ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤੇ ਇਸ ਨੂੰ ਬਣਾਇਆ ਜਾਵੇ, ਤਾਂ ਕਿ ਅਸੀਂ ਇੱਥੇ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕੀਏ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।
ਭਾਈ ਸ਼ਹਿਰ ਦਾ ਸਾਡੇ ਸ਼- ਅੰਮ੍ਰਿਤਸਰ ਸ਼ਹਿਰ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਕਹਿਣ ਦੀ ਹੱਦ ਤੱਕ ਨਹੀਂ ਗੀ। ਸੜਕਾਂ ਗਲੀਆਂ ਟੁੱਟੀਆਂ ਪਈਆਂ ਵਾ, ਪ੍ਰਸ਼ਾਸਨ ਨੂੰ ਕੋਈ ਪਰਵਾਹ ਨਹੀਂ, ਸਰਕਾਰ ਨੂੰ ਕੋਈ ਪਰਵਾਹ ਨਹੀਂ, ਸਾਡੇ ਇੱਥੋਂ ਦੇ ਐਮ ਐਲ ਏ ਸਾਹਿਬ ਨੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਗੀ। ਬਹੁਤ ਬੁਰਾ ਹਾਲ ਹੋਇਆ ਪਿਆ ਸਾਡੇ ਸ਼ਹਿਰ ਦਾ। ਲੋਕਾਂ ਤੋਂ ਬਸ ਫਿਰ ਜੇ ਸਰਕਾਰ ਕੁਛ ਨਹੀਂ ਕਰਦੇ, ਫਿਰ ਮੈਂ ਲੋਕਾਂ ਨੂੰ ਇਹੀ ਕਹੂੰਗਾ ਵੀ ਆਪਾਂ ਆਪਸ 'ਚ ਇਕੱਠੇ ਹੋ ਕੇ ਕੁਛ ਕਰ ਲਈਏ।
ਤੇ ਅੱਜ ਮੈਂ ਇੱਥੇ ਆਇਆ ਹਾਂ ਸੰਨੀ ਇਨਕਲੇਵ ਰਾਮ ਤੀਰਥ ਰੋਡ ਤੇ ਜਿਹੜੀ ਸਥਿਤ ਹੈ। ਇੱਥੋਂ ਦੀਆਂ ਸੜਕਾਂ ਬ- ਦਾ ਬਹੁਤ ਬੁਰਾ ਹਾਲ ਹੈ, ਜਗ੍ਹਾ ਜਗ੍ਹਾ ਤੇ ਚਿੱਕੜ ਤੇ ਟੁੱਟੀਆਂ ਸੜਕਾਂ ਹਨ ਤੇ ਬਹੁਤ ਮੁਸ਼ਕਲ ਇੱਥੋਂ ਲੋਕ ਲੰਘਦੇ ਹਨ। ਲੋਕਾਂ ਨੇ ਅਪੀਲ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਇੱਥੋਂ ਦੀਆਂ ਮੁਸ਼ਕਲਾਂ ਤੋਂ ਅਸੀਂ ਰਹਿਤ ਹੋ ਸਕੀਏ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।